waheguru ji ka khalsa, waheguru ji ki fateh। Guru Sahib ji ਰਸਤੇ ਵਿੱਚ ਲੋਕਾਂ ਨੂੰ ਉਤਾਰਦੇ ਹੋਏ ਲਾਹੌਰ ਤੋਂ ਬਾਹਰ ਇੱਕ ਖੂਹ ਉੱਤੇ ਰਾਤ ਕੱਟਣ ਲਈ ਰੁਕੇ। ਅਗਲੇ ਦਿਨ ਸੰਝ ਸਵੇਰੇ ਗੁਰੂ ਸਾਹਿਬ ਜੀ ਨੇ ਸ਼ਬਦ ਗਾਇਨ ਕੀਤਾ। ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਾ, ਲੋਕ ਇਕੱਠੇ ਹੁੰਦੇ ਗਏ। ਗੁਰੂ ਜੀ ਦੇ ਲਾਹੌਰ ਵਿੱਚ ਆਉਣ ਬਾਰੇ ਭਾਈ ਦੁਨੀ ਚੰਦ ਨੂੰ ਵੀ ਪਤਾ ਲੱਗਾ ਤੇ ਉਹ ਵੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਇਆ। ਉਸਨੇ ਆਪਣੀ ਹਵੇਲੀ ਦੇ ਮੁੱਖ ਦੁਆਰ ਉੱਤੇ 7 ਝੰਡੇ ਲਗਾਏ ਹੋਏ ਸਨ, ਜਿਨ੍ਹਾਂ ਦਾ ਅਰਥ ਸੀ ਕਿ ਇਹ ਸ਼ਾਹੂਕਾਰ ਦੀ ਜਾਇਦਾਦ ਘੱਟ ਤੋਂ ਘੱਟ 7 ਲੱਖ ਰੁਪਏ ਦੀ ਏ। ਉਸਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਹਾਂ ਤੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਪਿਤਾ ਜੀ ਦੇ ਨਮਿਤ ਭੋਜਨ ਛਕਾ ਰਿਹਾ ਹਾਂ, ਦਾਨ ਵੀ ਦੇ ਰਿਹਾ ਹਾਂ। ਮੇਰਾ ਵਿਸ਼ਵਾਸ ਹੈ ਕਿ ਇਹ ਭੋਜਨ ਅਤੇ ਦਾਨ ਮੇਰੇ ਪਿਤਾ ਵਾਸਤੇ ਇੱਕ ਸਾਲ ਲਈ ਕਾਫੀ ਹੋਵੇਗਾ। ਗੁਰੂ ਸਾਹਿਬ ਜੀ ਨੇ ਮੁਸਕਰਾ ਕੇ ਆਖਿਆ, ਜੇ ਕੋਈ ਮਨੁੱਖ ਜਰਾ ਕੁ ਬਿਮਾਰ ਹੋ ਜਾਵੇ ਤਾਂ ਉਸ ਨੂੰ ਭੁੱਖ ਲੱਗਣੀ ਘੱਟ ਹੋ ਜਾਂਦੀ ਏ ਜਾਂ ਬਿਲਕੁਲ ਹੀ ਨਹੀਂ ਲੱਗਦੀ। ਮਰਨ ਉਪਰੰਤ ਤਾਂ ਇਹਨਾਂ ਪੰਜ ਤੱਤਾਂ ਦਾ ਉਹ ਬਣਿਆ ਹੁੰਦਾ ਏ, ਉਹਨਾਂ ਵਿੱਚ ਤਬਦੀਲ ਹੋ ਜਾਂਦਾ ਏ। ਫਿਰ ਤੂੰ ਆਪ ਹੀ ਦੱਸ ਕਿ ਬ੍ਰਾਹਮਣਾਂ ਦੁਆਰਾ ਖਾਧਾ ਹੋਇਆ ਭੋਜਨ ਤੇਰੇ ਪਿਤਾ ਤੱਕ ਕਿਵੇਂ ਪਹੁੰਚੇਗਾ? ਦੂਜੀ ਉਹ ਤਾਂ ਜੀਵਤ ਹੀ ਨਹੀਂ ਹਨ, ਤਾਂ ਉਹਨਾਂ ਨੂੰ ਭੁੱਖ ਕਿਵੇਂ ਲੱਗੇਗੀ? ਤਾਂ ਗੁਰੂ ਸਾਹਿਬ ਜੀ ਨੇ ਉੱਥੇ ਖਲੋਤੇ ਲੋਕਾਂ ਨੂੰ ਉਪਦੇਸ਼ ਦਿੱਤਾ ਕਿ ਭਲੇ ਲੋਕੋ, ਪਿਤਰ ਲੋਕ ਨਾਮ ਦਾ ਕੋਈ ਵੱਖ ਵੱਲੋਂ ਸਥਾਨ ਨਹੀਂ ਏ। ਹਰ ਇੱਕ ਪ੍ਰਾਣੀ ਨੂੰ ਆਪਣੇ ਕਰਮਾਂ ਅਨੁਸਾਰ ਇੱਥੇ ਦੂਜਾ ਸਰੀਰ ਧਾਰਨ ਕਰਕੇ ਫਲ ਭੋਗਣਾ ਪੈਂਦਾ ਏ। ਜੇਕਰ ਵਿਅਕਤੀ ਸੱਚ ਕਰਮ ਕਰਦਾ ਏ ਤਾਂ ਹੋ ਸਕਦਾ ਏ ਉਹ ਵਾਹਿਗੁਰੂ ਵਿੱਚ ਲੀਨ ਹੋ ਜਾਵੇ, ਨਹੀਂ ਤਾਂ ਉਹ ਫੇਰ ਫੇਰ ਇਸ ਮੌਤ ਲੋਕ ਵਿੱਚ ਜਨਮ ਮਰਨ ਦੇ ਚੱਕਰ ਵਿੱਚ ਬੱਝਿਆ ਰਹਿੰਦਾ ਏ। ਇਹ ਮਰਨ ਜੰਮਣ ਦਾ ਚੱਕਰ ਤਦ ਤੱਕ ਖਤਮ ਨਹੀਂ ਹੁੰਦਾ ਜਦੋਂ ਤੱਕ ਪ੍ਰਾਣੀ ਆਪ ਉਸ ਪ੍ਰਭੂ ਦੀ ਕਿਰਪਾ ਦਾ ਪਾਤਰ ਨਹੀਂ ਬਣਦਾ। ਇਹ ਸ਼ਰਾਧ ਕਰਨਾ ਇੱਕ ਕਰਮ ਕਾਂਡ ਮਾਤਰ ਹੀ ਏ। ਇਹਨਾਂ ਕਾਰਜਾਂ ਵੱਲੋਂ ਕੋਈ ਆਤਮਾ ਨੂੰ ਮੁਨਾਫਾ ਨਹੀਂ ਹੋਣ ਵਾਲਾ, ਕਿਉਂਕਿ ਪਤਾ ਨਹੀਂ ਮੋਈ ਹੋਈ ਆਤਮਾ ਕਿਸ ਜੋਨ ਵਿੱਚ ਸਰੀਰ ਧਾਰਨ ਕਰ ਚੁੱਕੀ ਹੋਵੇ। ਇਹ ਭੋਜ ਤਾਂ ਕੇਵਲ ਬ੍ਰਾਹਮਣ ਵਰਗ ਦੀ ਉਦਰ ਪੂਰਤੀ ਦਾ ਸਾਧਨ ਏ। ਇਸ ਲਈ ਮਾਤਾ ਪਿਤਾ ਦੀ ਸੇਵਾ ਉਹਨਾਂ ਦੇ ਜੀਵਨ ਵਿੱਚ ਹੀ ਕਰਨੀ ਚਾਹੀਦੀ ਏ। ਮੌਤ ਤੋਂ ਬਾਅਦ ਸੇਵਾ ਕੋਈ ਸੇਵਾ ਨਾ ਹੋ ਕੇ ਕੇਵਲ ਜਗਤ ਦਿਖਾਵਾ ਹੀ ਏ। ਜੇਕਰ ਇੱਕ ਵਿਸ਼ਵਾਸ ਦੇ ਅਨੁਸਾਰ ਮੰਨ ਵੀ ਲਿਆ ਜਾਵੇ ਕੋਈ ਪਿੱਤਰ ਲੋਕ ਹੈ, ਤਾਂ ਇੱਥੋਂ ਕੀਤਾ ਗਿਆ ਸ਼ਰਾਧ ਭੋਜ ਪੂਰਵਜਾਂ ਨੂੰ ਕਿਵੇਂ ਮਿਲੇਗਾ? ਤਦ ਪ੍ਰਸ਼ਨ ਇਹ ਉੱਠਦਾ ਏ ਕਿ ਕੁਝ ਲੋਕ ਜੋ ਭ੍ਰਿਸ਼ਟਾਚਾਰ ਵੱਲੋਂ ਪੈਸਾ ਅਰਜਿਤ ਕਰਕੇ ਬ੍ਰਾਹਮਣਾਂ ਨੂੰ ਦਕਸ਼ਨਾ ਵਿੱਚ ਜੋ ਦਾਨ ਦਿੰਦੇ ਹਨ, ਜੋ ਵਸਤੂਆਂ ਚੋਰੀ ਦੀਆਂ ਹਨ ਤੇ ਦੂਸਰਿਆਂ ਦੇ ਪੈਸੇ ਦੀਆਂ ਹਨ, ਉਹ ਤਾਂ ਅੱਗੇ ਪਿੱਤਰ ਲੋਕ ਵਿੱਚ ਪਹਿਚਾਣ ਲਈਆਂ ਜਾਣਗੀਆਂ।
ਕਿਉਂਕਿ ਉੱਥੇ ਤਾਂ ਸੱਚ ਦਾ ਬੋਲਬਾਲਾ ਏ। ਜੇ ਮੁਹਾਕਾ ਘਰ ਮੋਹੇ, ਘਰ ਮੋਹਿ ਪਿਤਰੀ ਦੇਹ। ਇਹ ਵਿਨੋਦ ਭਰੀ ਗੱਲਾਂ ਸੁਣ ਕੇ ਗੁਰੂ ਸਾਹਿਬ ਦੇ ਤਰਕਾਂ ਅੱਗੇ ਸਭ ਹੀ ਸ਼ਾਂਤ ਹੋ ਕੇ ਆਪਣੀ ਭੁੱਲ ਦਾ ਪਛਤਾਵਾ ਕਰਨ ਲੱਗੇ। ਤਦ ਗੁਰੂ ਸਾਹਿਬ ਜੀ ਨੇ ਭਾਈ ਦੁਨੀ ਚੰਦ ਜੀ ਨੂੰ ਇੱਕ ਸੂਈ ਦਿੱਤੀ ਤੇ ਆਖਿਆ, ਇਹ ਮੇਰੀ ਅਮਾਨਤ ਰੱਖ ਲਵੋ ਤੇ ਅਗਲੇ ਜਨਮ 'ਚ ਮੈਨੂੰ ਦੇ ਦੇਣਾ। ਦੁਨੀ ਚੰਦ ਨੇ ਕਿਹਾ, ਸੂਈ ਤਾਂ ਇੱਥੇ ਹੀ ਰਹਿ ਜਾਵੇਗੀ, ਮੈਂ ਤੁਹਾਨੂੰ ਕਿਵੇਂ ਵਾਪਸ ਕਰ ਸਕਾਂਗਾ? ਗੁਰੂ ਸਾਹਿਬ ਜੀ ਨੇ ਕਿਹਾ, ਮੈਂ ਵੀ ਇਹੀ ਦੱਸਣਾ ਚਾਹੁੰਦਾ ਹਾਂ ਕਿ ਅਗਲੇ ਜਨਮ ਚੰਗੇ ਜਾਂ ਮਾੜੇ ਕਰਮ ਹੀ ਬੰਦੇ ਦੇ ਨਾਲ ਜਾਂਦੇ ਹਨ। ਫੋਕਟ ਕਰਮ ਕਾਂਡ ਅਤੇ ਵਿਖਾਵੇ ਕਰਨੇ ਵਿਅਰਥ ਹਨ। ਇਸ ਤੋਂ ਛੁੱਟ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਤੇਰਾ ਪਿਤਾ ਤਾਂ ਮਰਨ ਉਪਰੰਤ ਬਘਿਆੜ ਦੀ ਜੂਨੇ ਪੈ ਗਿਆ ਸੀ, ਜੋ ਭੁੱਖਣ ਭਾਣਾ ਆਪਣੀ ਖੁਰਾਕ ਵਾਸਤੇ ਇੱਧਰ ਉੱਧਰ ਭਟਕਦਾ ਫਿਰਦਾ ਏ। ਆਪਣੀ ਤਸੱਲੀ ਵਾਸਤੇ ਤੂੰ ਉਸ ਨੂੰ ਰਾਵੀ ਕਿਨਾਰੇ ਇੱਕ ਬੋਹੜ ਥੱਲੇ ਜਾ ਕੇ ਵੇਖ ਸਕਦਾ ਏ। ਇਹ ਸੁਣ ਕੇ ਦੁਨੀ ਚੰਦ ਹੱਕਾ ਬੱਕਾ ਰਹਿ ਗਿਆ ਤੇ ਆਪਣੀ ਤਸੱਲੀ ਕਰਨ ਲਈ ਬੋਹੜ ਥੱਲੇ ਚਲਾ ਗਿਆ। ਉੱਥੇ ਜਾ ਕੇ ਉਸਨੇ ਵੇਖਿਆ ਕਿ ਇੱਕ ਬਘਿਆੜ ਆਪਣੀ ਭੁੱਖ ਕਾਰਨ ਚੀਕਾਂ ਮਾਰ ਰਿਹਾ ਏ। ਦੁਨੀ ਚੰਦ ਉਸ ਦੇ ਕੋਲ ਗਿਆ। ਬਘਿਆੜ ਤਾਂ ਅਲੋਪ ਹੋ ਗਿਆ ਤਾਂ ਬਾਪ ਦੇ ਰੂਪ ਵਿੱਚ ਇੱਕ ਮਨੁੱਖ ਉਸ ਦੇ ਸਨਮੁਖ ਹੋਇਆ ਤੇ ਕਹਿਣ ਲੱਗਾ, ਮੈਂ ਆਪਣੇ ਮਨੁੱਖੀ ਜਾਮੇ ਵਿੱਚ ਇੱਕ ਬਘਿਆੜ ਦੀ ਤਰ੍ਹਾਂ ਲੁੱਟ ਖਸੁੱਟ ਤੇ ਠੱਗੀ ਠੋਰੀ ਕਰਕੇ ਧਨ ਇਕੱਠਾ ਕਰਦਾ ਰਿਹਾ ਤੇ ਤੇਰੇ ਵਾਸਤੇ ਲੱਖਾਂ ਰੁਪਏ ਇਕੱਠੇ ਕੀਤੇ। ਇਸ ਬੇਅਕਲੀ ਕਾਰਨ ਹੀ ਮੈਂ ਬਘਿਆੜ ਦੀ ਜੂਨੇ ਪਿਆ ਸੀ। ਮੇਰੇ ਵੱਲੋਂ ਇਕੱਠੇ ਕੀਤੇ ਧਨ ਨੂੰ ਵਧਾਉਣ ਵਾਸਤੇ ਤੂੰ ਵੀ ਮੇਰੇ ਪਦ ਚਿੰਨ੍ਹਾਂ ਤੇ ਚੱਲਦਾ ਰਿਹਾ ਏਂ। ਮੇਰੀ ਬਘਿਆੜ ਦੀ ਜੂਨ ਦੀ ਦੁਰਦਸ਼ਾ ਤੋਂ ਸਬਕ ਸਿੱਖ ਕੇ ਤੂੰ ਇੱਕ ਭਲਾ ਪੁਰਖ ਬਣ ਤੇ ਆਪਣਾ ਅੱਗਾ ਸਵਾਰ ਲੈ। ਹਰ ਮਨੁੱਖ ਨੂੰ ਉਸ ਦੁਆਰਾ ਕੀਤੇ ਚੰਗੇ ਜਾਂ ਮੰਦੇ ਕਰਮਾਂ ਦਾ ਫਲ ਹੀ ਮਿਲਦਾ ਏ। ਇਹ ਕਹਿ ਕੇ ਉਸ ਦਾ ਪਿਤਾ ਤਾਂ ਅਲੋਪ ਹੋ ਗਿਆ ਤੇ ਦੁਨੀ ਚੰਦ ਵਾਪਸ ਆ ਕੇ ਗੁਰੂ ਸਾਹਿਬ ਜੀ ਦੇ ਚਰਨੀ ਢਹਿ ਪਿਆ ਤੇ ਆਪਣੇ ਸਾਰੇ ਝੰਡੇ ਉਤਾਰ ਦਿੱਤੇ। ਅੱਗੇ ਤੋਂ ਨੇਕ ਕਮਾਈ ਕਰਨ ਦਾ ਵਚਨ ਦੇ ਕੇ ਆਪਣੀ ਸਾਰੀ ਦੌਲਤ ਲੋਕਾਂ ਵਿੱਚ ਵੰਡ ਦਿੱਤੀ ਤੇ ਬਾਕੀ ਸਭ ਕੁਝ ਗੁਰੂ ਘਰ ਦੇ ਲੇਖੇ ਲਾ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। waheguru ji ka khalsa, waheguru ji ਕੀ fateh।